ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਹੱਸਦੇ ਖੇਡਦੇ ਰੱਖੇ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ। ਸੋ ਅੱਜ ਦਾ ਮਜ਼ਾਕੀਆ ਜਿਹਾ ਗੀਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਪਹਿਲੀ ਵਾਰ ਕੁੜੀ ਨੇ ਸਹੁਰੇ ਜਾਣਾ ਹੁੰਦਾ, ਮੁਟਿਆਰ ਨੇ, ਤਾਂ ਉਹ ਫਿਰ ਕਦੇ ਸੱਸ ਸਹੁਰਾ ਆ ਜਾਂਦੇ ਨੇ, ਕਦੇ ਜੇਠ ਆ ਜਾਂਦਾ। ਫਿਰ ਕੀ ਕਹਿੰਦੀ ਹੈ ਉਹ, ਇਹ ਤੁਸੀਂ ਗੀਤ ਰਾਹੀਂ ਸੁਣੋ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਫਿਰ ਪਿਆਰੇ ਜਿਹੇ ਗੀਤ ਦਾ। ਪਹਿਲੀ ਪਹਿਲੀ ਵਾਰ ਮੈਨੂੰ ਸਹੁਰਾ ਲੈਣ ਆ ਗਿਆ, ਪਹਿਲੀ ਪਹਿਲੀ ਵਾਰ ਮੈਨੂੰ ਸਹੁਰਾ ਲੈਣ ਆ ਗਿਆ। ਉਹਨੇ ਮਾਰਿਆ ਜਦੋਂ ਖੰਗੂਰਾ ਨੀ, ਮੈਨੂੰ ਚੜ੍ਹਿਆ ਹਰਖ ਜਿਹਾ ਪੂਰਾ, ਮੈਂ ਵੀ ਘੁੰਡ ਕੱਢ ਲਿਆ ਦੂਰਾ ਨੀ। 100 ਦਾ ਨੋਟ ਉਹਨੇ ਮੇਰੇ ਸਿਰ ਉੱਤੋਂ ਵਾਰਿਆ, ਮੈਂ ਵੀ ਚੱਕ ਗਲੀ ਵਿੱਚ ਮਾਰਿਆ। ਆਪ ਲੈਣ ਨਾ ਆਇਆ ਭੁੱਲਿਆ ਵੇ ਕੰਤਾ, ਆਪ ਲੈਣ ਨਾ ਆਇਆ ਭੁੱਲਿਆ ਵੇ ਕੰਤਾ, ਆਪ ਲੈਣ ਨਾ ਆਇਆ ਭੁੱਲਿਆ ਵੇ ਕੰਤਾ। ਦੂਜੀ ਦੂਜੀ ਵਾਰ ਮੈਨੂੰ ਸੱਸ ਲੈਣ ਆ ਗਈ, ਦੂਜੀ ਦੂਜੀ ਵਾਰ ਮੈਨੂੰ ਸੱਸ ਲੈਣ ਆ ਗਈ। ਜਦ ਮੈਂ ਦੇਖੀ ਵਿਹੜੇ ਵੜਦੀ, ਮੇਰੇ ਕੋਲੇ ਆ ਕੇ ਖੜ੍ਹ ਗਈ, ਗੁੱਸਾ ਚੜ੍ਹਿਆ ਬਥੇਰਾ ਨੀ। 100 ਦਾ ਨੋਟ ਉਹਨੇ ਮੇਰੇ ਸਿਰ ਉੱਤੋਂ ਵਾਰਿਆ ਨੀ, ਮੈਂ ਵੀ ਚੱਕ ਗਲੀ ਵਿੱਚ ਮਾਰਿਆ। ਆਪ ਲੈਣ ਨਾ ਆਇਆ ਭੁੱਲਿਆ ਵੇ ਕੰਤਾ, ਆਪ ਲੈਣ ਨਾ ਆਇਆ ਭੁੱਲਿਆ ਵੇ ਕੰਤਾ, ਆਪ ਲੈਣ ਨਾ ਆਇਆ ਭੁੱਲਿਆ ਵੇ ਕੰਤਾ, ਆਪ ਲੈਣ ਨਾ ਆਇਆ ਭੁੱਲਿਆ ਵੇ ਕੰਤਾ। ਤੀਜੀ ਤੀਜੀ ਵਾਰ ਮੈਨੂੰ ਸਹੁਰਾ ਲੈਣ ਆ ਗਿਆ, ਤੀਜੀ ਤੀਜੀ ਵਾਰ ਮੈਨੂੰ ਜੇਠ ਲੈਣ ਆ ਗਿਆ। ਨੀ ਜਦ ਵਿਹੜੇ ਦੇ ਵਿੱਚ ਵੜਿਆ, ਸਾਡਾ ਡੰਗਰ ਵੱਛਾ ਡਰਿਆ, ਮੇਰਾ ਦੇਖ ਕੇ ਪਾਰਾ ਚੜ੍ਹਿਆ ਨੀ। 100 ਦਾ ਨੋਟ ਉਹਨੇ ਮੇਰੇ ਸਿਰ ਉੱਤੋਂ ਵਾਰਿਆ ਨੀ, ਮੈਂ ਵੀ ਚੱਕ ਗਲੀ ਵਿੱਚ ਮਾਰਿਆ।
ਆਪ ਲੈਣ ਨਾ ਆਇਆ ਕੰਤਾ ਵੇ ਕਦਰਾ, ਆਪ ਲੈਣ ਨਾ ਆਇਆ ਕੰਤਾ ਵੇ ਕਦਰਾ, ਆਪ ਲੈਣ ਨਾ ਆਇਆ ਕੰਤਾ ਵੇ ਕਦਰਾ, ਆਪ ਲੈਣ ਨਾ ਆਇਆ ਕੰਤਾ ਵੇ ਕਦਰਾ। ਚੌਥੀ ਚੌਥੀ ਵਾਰ ਮੈਨੂੰ ਆਪ ਲੈਣ ਆ ਗਿਆ, ਚੌਥੀ ਚੌਥੀ ਵਾਰ ਮੈਨੂੰ ਆਪ ਲੈਣ ਆ ਗਿਆ। ਨੀ ਜਦ ਵਿਹੜੇ ਦੇ ਵਿੱਚ ਵੜਿਆ, ਮੇਰਾ ਦੇਖ ਕਾਲਜਾ ਠਰਿਆ। ਮੈਂ ਭੱਜ ਕੇ ਦੁੱਧ ਮਿੱਠਾ ਮੈਂ ਕਰਿਆ ਨੀ, 1 ਰੁਪਈਆ ਉਹਨੇ ਮੇਰੇ ਸਿਰ ਉੱਤੋਂ ਵਾਰਿਆ। ਨੀ ਮੈਂ ਚੱਕ ਕਲੇਜੇ ਲਾ ਲਿਆ। ਪਹਿਲਾਂ ਕਿਉਂ ਨਾ ਆਇਆ ਭੁੱਲਿਆ ਵੇ ਕੰਤਾ, ਪਹਿਲਾਂ ਕਿਉਂ ਨਾ ਆਇਆ ਭੁੱਲਿਆ ਵੇ ਕੰਤਾ, ਪਹਿਲਾਂ ਕਿਉਂ ਨਾ ਆਇਆ ਭੁੱਲਿਆ ਵੇ ਕੰਤਾ, ਪਹਿਲਾਂ ਕਿਉਂ ਨਾ ਆਇਆ ਭੁੱਲਿਆ ਵੇ ਕੰਤਾ।